ਕੀ ਕਹਿਣਾ ਚਾਹੋਗੇ ਜੁਜੀ ਗੁਰੂਆਂ ਦੀ ਪਵਿੱਤਰ ਧਰਤੀ ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰੂ ਚਰਨ ਪਰਸਨਵਾਸੇ ਗੁਰੂ ਦੀ ਸੇਵਾ ਕਰਨ ਵਾਸਤੇ ਇੱਥੇ ਆਏ ਆਂ ਔਰ ਗੁਰੂ ਸਾਹਿਬ ਕਿਰਪਾ ਕਰਨ ਪਰਚ ਕਰਨ ਸਾਡੇ ਤੋਂ ਇਹ ਸੇਵਾ ਲੈਣ ਦਾ ਸਾਨੂੰ ਸਾਡੇ ਤੇ ਬਲ ਉਦਮ ਸਾਨੂੰ ਬਖਸ਼ਿਸ਼ ਕਰੇ ਜੀ ਤੇ ਮੁਠਾਈਆ ਸਾਹਿਬ ਇੱਕ ਜਿਹੜਾ ਇਹ ਹਮਲਾ ਹੋਇਆ ਸੀਗਾ ਉਸ ਤੋਂ ਬਾਅਦ ਮੁਠਾਈਆਂ ਵੀ ਵੱਲਿਆ ਜਾ ਰਹੀ ਹੈ ਕੀ ਕੰਨ ਲੱਗਦਾ ਕਿ ਇਹ ਮਾਹੌਲ ਕਿਉਂ ਸਿੱਧਿਆ ਜਾ ਰਿਹਾ ਹੈ ਆਜਿਨਾ ਜੀ ਸਭ ਤੋਂ ਪਹਿਲਾਂ ਤਾਂ ਚਲੋ ਜੋ ਕੱਲ ਕਿਸਾਨ ਭਰਾਵਾਂ ਨਾਲ ਅੰਨਦਾਤਾ ਨਾਲ ਜੋ ਟੱਕੇਸ਼ਾਈ ਬੇਇਨਸਾਫੀ ਹੋਈ ਆ ਉਹਦੀ ਮੈਂ ਸਖਤ ਲਫ਼ਜ਼ਾਂ ਚ ਉਹਦੀ ਨਿਖੇਧੀ ਕਰਦਾ ਨਿੰਦਿਆ ਕਰਦਾ ਅੰਨਦਾਤਾ ਇਸ ਦੇਸ਼ ਦਾ ਬਹੁਤ ਵੱਡਾ ਸਪਾਈ ਹੈ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦੇਵੇ ਇਹ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੋ ਨਹੀਂ ਸਕੇ ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਰੇ ਨੂੰ ਬੁਲੰਦ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਟੋਕਿਆ ਜਾਵੇ ਉਹਨਾਂ ਨਾਲ ਉਹਨਾਂ ਨੂੰ ਡਾਂਗਾ ਨਾਲ ਕੁੱਟਿਆ ਜਾਵੇ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਕੁਜ਼ਾਰੀ ਹੈ ਸਰਕਾਰਾਂ ਦੀ ਮਾੜੀ ਮਾਨਸਿਕਤਾ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮਨ ਕਰਦਾ ਹਾਂ ਔਰ ਅੱਜ ਸਰਕਾਰ ਦੀ ਗੁਰਪ੍ਰੀਤ ਭੁੱਲਰ ਪੁਲਿਸ ਦੀ ਕਮਿਸ਼ਨਰ ਦੀ ਹਰਪਾਲ ਰੰਧਾਵਾ ਦੀ ਤੇ ਪਾਕਿਸਤਾਨ ਦੇ ਆਈਐਸਆਈ 에ਜੰਟਾਂ ਦੀ ਮਿਲੀ ਭੁਗਤ ਦੀ ਅਗਲੀ ਕੜੀ ਸਬੂਤ ਵੱਡੇ ਸਬੂਤ ਤੇ ਖਲਾਸੇ ਅੱਜ 3:30 ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਾਈ ਆ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਗਨ ਪਾਉਣਾ ਇਹਦੇ ਪਿੱਛੇ ਕੀ ਸ਼ਰਾਰਤ ਹੈ ਕੀ ਸੋਚ ਹੈ ਅੱਜ ਸਾਢੇ 3 ਵਜੇ ਕਈ ਹੋਰ ਅਥ ਤੇ ਕਈ ਹੋਰ ਵੀਡੀਓ ਗ੍ਰਾਫਿਕ ਐਵਿਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਹੋਵਾਂਗੇ ਪੇਸ਼ ਕਰਾਂਗੇ ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਸਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸਚਾਈ ਨਾਲ ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਜ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖਦੇ ਜੀ ਕਿਸਾਨ ਜਿਹੜੇ ਲੀਡਰ ਕਹਰੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ ਤਾਂ ਕੱਲ ਖਾਲੀ ਹੱਥੇ ਜਾ ਰਹੀ ਸੀ ਉਹ ਵੀ 101 ਕਿਸਾਨ ਤਾਂ ਵੀ ਉਹਨਾਂ ਨੂੰ ਰੋਕਿਆ ਗਿਆ ਤਾਂ ਵੀ ਉਹਨਾਂ ਤੇ ਇਥਰੂ ਗੈਸ ਦੇ ਗੋਲੇ ਵਾਰਾਏ ਗਏ ਕੀ ਕਰਨ ਲੱਗਦੇ ਆ ਜੀ ਬੜੀ ਮਾੜੀ ਗੱਲ ਆ ਜੀ ਸ਼ਾਂਤਮਈ ਢਾਂਗ 101 ਕਿਸਾਨ ਦੱਸੋ ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਆ ਜਿੰਨੀ ਦਿੱਲੀ ਵਾਲਿਆਂ ਦੀ ਆ ਉਸ ਤੋਂ ਵੱਧ ਸਾઠી ਆ ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ ਤੇ ਜੇ ਉਹ ਜਾ ਕੇ ਦਿੱਲੀ ਆਪ ਦੀ ਗੱਲ ਨਹੀਂ ਰੱਖ ਸਕਦਾ ਤੇ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਰੂੰਗਾ ਇਹਨੂੰ ਧੱਕਾਤੰਤਰ ਕਹੂੰਗਾ ਕਰਵਨੀਤ ਬਿਟੂ ਨੇ ਹੀ ਵੱਡਾ ਦਾਅਵਾ ਠੋਕੇ ਗਿਆ ਸੀਗਾ ਕਿ ਵੈਲਕਮ ਕਰਾਂਗੇ ਅਸੀਂ ਜੇ ਬਿਨਾ ਟਰੈਕਟਰਾਂ ਤੋਂ ਕਿਸਾਨ ਆਣਗੇ ਤਾਂ ਕੀ ਗੋੜਿਆਂ ਨਾਲ ਹੀ ਵੈਲਕਮ ਕਰਨਾ ਸੀ ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ ਜੀ ਉਹ ਮੰਤਰੀ ਬਣ ਜਾਂਦਾ ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ ਮਜੀਠੇ ਸਾਹਿਬ ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਹਨੇ ਹੀ ਚੰਗਾ ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਜੀਵ ਗਾਂਧੀ ਨੂੰ ਗਾਲਾਂ ਕੱਢਦਾ ਹੈ ਉਹ ਉਦੋਂ ਮੋਦੀ ਨੂੰ ਗਾਣਾ ਘੜਦਾ ਸੀ ਅੱਜ ਮੋਦੀ ਨੂੰ ਪਿਓ ਆਖਦਾ ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ ਜੀ ਕੱਲ ਵਰਗ ਟੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰੇਂਦਰ ਸਿੰਘ ਚੋੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਤ ਕਰ ਦੇਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ ਤਾਂ ਇੱਕ ਭਾਵਨਾ ਨੇ ਮੈਨੂੰ ਕਿ ਉਹਨਾਂ ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆਉਂਦਾ ਅਕਲੋਂ ਪੈਦਲ ਬਿੱਟੂ ਜਿਹਨੂੰ ਅਕਲ ਦੀ ਏਡੀ ਵੱਡੀ ਘਾਟ ਹੈ ਬੇਸਮਝ ਬੰਦਾ ਔਰ ਪੰਜਾਬ ਦੇ ਲੋਕੀ ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ ਸੋਨੀਆ ਗਾਂਧੀ ਰਜੀਵ ਗਾਂਧੀ ਨੂੰ ਆਪ ਦਾ ਮਾਪਾ ਬਪਤਾ ਦਰਜਾ ਦਿੰਦਾ ਸੀ ਅੱਜ ਉਹਨਾਂ ਨੂੰ ਕੋਸ ਕੋਸ ਗਾਲਾਂ ਕੱਢਦਾ ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਤੇ ਹਮੇਸ਼ਾ ਨੂੰ ਪਿਆਰ ਦਿੰਦਾ ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ ਇੱਕ ਵਜੀਰੀ ਤੇ ਆਪਦੀ ਸੋਚ ਨੂੰ ਡੀਐਨਏ ਬਦਲ ਜਾਂਦੇ ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਓਨੀ ਚੰਗੀ ਔਰ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ ਇਹ ਜੇ ਭੜਕਾਉ ਗੱਲਾਂ ਤੇ ਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ ਤੁਸੀਂ ਵੀ ਬਚੋ ਟੀਆਰਪੀ ਜਰੂਰ ਮਿਲ ਜੂ ਮਗਰ ਰੂਹ ਦੀ ਚੈਨ ਨਹੀਂ ਮਿਲੂ ਇਹ ਸਭ ਗੱਲ